ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਪੈਨਸ਼ਨਰ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਨ ਕਿ ਉਹਨਾਂ ਦਾ ਜਿਹੜਾ 2.59 ਫੈਕਟਰ ਦੇ ਨਾਲ ਸਾਡੀ ਪੈਨਸ਼ਨ ਸੋਧੀ ਜਾਵੇ। ਜਦੋਂ ਪੰਜਾਬ ਸਰਕਾਰ ਨੇ ਇਹਨਾਂ ਪੈਨਸ਼ਨਰਸ ਦੀ ਕੋਈ ਸੁਣਵਾਈ ਨਹੀਂ ਕੀਤੀ, ਤਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ COPC number 2791/2025 case ਪਾਇਆ ਗਿਆ ਸੀ। ਸੋ ਦੋਸਤੋ, ਜਦੋਂ ਪੰਜਾਬ ਸਰਕਾਰ ਨੇ 2021 ਦੇ ਵਿੱਚ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਪਬਲਿਕ ਹੋਈ ਸੀ, ਤਾਂ ਇਸ ਦੇ ਵਿੱਚ ਪੈਨਸ਼ਨ ਦੀ ਪੈਨਸ਼ਨ 2.59 ਦੇ ਫੈਕਟਰ ਨਾਲ ਸੋਧੇ ਜਾਣ ਦੀ ਜਿਹੜੀ ਹੈ ਕਮਿਸ਼ਨ ਦੇ ਵੱਲੋਂ ਸਿਫਾਰਿਸ਼ ਕੀਤੀ ਗਈ ਸੀ। ਉਹਨਾਂ ਤੋਂ ਜੋ ਪਿਛਲੀ ਕਾਂਗਰਸ ਸਰਕਾਰ ਤੇ ਵਿੱਤ ਮੰਤਰੀ ਜਿਹੜੇ ਮੰਤਰੀ ਬਾਦਲ ਦੇ ਵੱਲੋਂ, ਮਨਪ੍ਰੀਤ ਬਾਦਲ ਦੇ ਵੱਲੋਂ 113% ਡੀਏ ਤੇ ਇਸ ਤੇ 15% ਵਾਧੇ ਦੇ ਨਾਲ ਜੋ ਫਾਰਮੂਲਾ ਪੈਨਸ਼ਨਰ ਦੀ ਪੈਨਸ਼ਨ ਦੇ ਸੋਧਣ ਦੇ ਲਈ ਲਗਾਇਆ ਗਿਆ ਸੀ, ਉਸ ਦੇ ਨਾਲ ਇਹ ਫੈਕਟਰ ਮਹਿਜ਼ 2.45 ਹੀ ਬਣਦਾ ਸੀ, ਜਿਸ ਦੇ ਨਾਲ ਪੈਨਸ਼ਨਰ ਦੇ ਵਿੱਤੀ ਨੁਕਸਾਨ ਉਠਾਉਣਾ ਪਿਆ ਹੈ। ਜਦੋਂ ਤੁਸੀਂ ਛੇਵੀਂ ਤਨਖਾਹ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਗਈ ਹੈ, ਉਦੋਂ ਤੋਂ ਹੀ ਪੈਨਸ਼ਨ ਨੇ ਸਰਕਾਰ ਦੇ ਵੱਲੋਂ ਉਹਨਾਂ ਨਾਲ ਕੀਤੇ ਗਏ ਵੱਡੇ ਧੋਖੇ ਦੇ ਬਾਰੇ ਇਨਸਾਫ ਲੈਣ ਦੀ ਗੁਹਾਰ ਲਗਾਈ। ਉਸ ਤੋਂ ਬਾਅਦ ਆਪ ਸਰਕਾਰ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰ ਦੀਆਂ ਸਾਰੀਆਂ ਮੰਗਾਂ ਦੇਣ ਦੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ। ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਨ ਦੇਣ ਦੇ ਵਾਅਦੇ ਨਾਲ ਸੱਤਾ ਦੇ ਵਿੱਚ ਆਈ ਸੀ। ਪੈਨਸ਼ਨਰਸ ਨੇ 2.59 ਫੈਕਟਰ ਹੱਕੀ ਮੰਗਾਂ ਨੂੰ ਪੂਰਾ ਕਰਵਾਉਣ ਲਈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਆਖਿਰ ਕੋਈ ਸੁਣਵਾਈ ਤੋਂ ਬਾਅਦ ਮਿਤੀ 28/11/2024 ਨੂੰ ਅਦਾਲਤ ਦੇ ਵੱਲੋਂ ਫੈਸਲਾ ਪੈਨਸ਼ਨਰਸ ਦੇ ਹੱਕ ਦੇ ਵਿੱਚ ਦਿੰਦੇ ਹੋਏ ਇਸ ਨੂੰ 3 ਮਹੀਨਿਆਂ ਦੇ ਵਿੱਚ ਲਾਗੂ ਕਰਨ ਦਾ ਹੁਕਮ ਸਰਕਾਰ ਨੂੰ ਦਿੱਤਾ ਗਿਆ। ਪਰੰਤੂ ਇਹ 3 ਮਹੀਨਿਆਂ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਨਹੀਂ ਕੀਤਾ, ਤਾਂ ਫਿਰ ਉਹ ਬਹੁਤ ਸਾਰੀਆਂ ਜਿਹੜੀਆਂ ਕੰਟੈਂਪਟ ਕੋਰਟ ਰਿਟਾਂ ਅਦਾਲਤ ਦੇ ਵਿੱਚ ਪੈਨਸ਼ਨਰ ਦੇ ਵੱਲੋਂ ਦਾਖਲ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ COPC number 2791/2025 ਵੀ ਸੀ, ਜੋ ਕਿ ਪ੍ਰੀਤਮ ਸਿੰਘ ਨਾਗਰਾ ਅਦਰਸ ਵਰਸਿਸ ਕ੍ਰਿਸ਼ਨ ਕੁਮਾਰ IAS ਵਿਰੁੱਧ ਲਗਾਈ ਗਈ ਸੀ। ਇਸ ਦੀ ਜਿਹੜੀ ਹੈ ਲਾਸਟ ਸੁਣਵਾਈ ਮਿਤੀ 14/7/2025 ਨੂੰ ਹੋਈ ਸੀ, ਜਿਸ ਨੇ ਸਰਕਾਰ ਨੇ ਆਪਣਾ ਫੈਸਲਾ ਇੰਪਲੀਮੈਂਟ ਕਰਨ ਦੇ ਲਈ 4 ਹਫ਼ਤਿਆਂ ਦਾ ਉਹ ਸਮਾਂ ਜਿਹੜਾ ਮੰਗਿਆ ਸੀ। ਇਸ ਕੇਸ ਨੂੰ ਅੰਡਰ ਰਿਜ਼ਰਵ ਕਰਨ ਦੀ ਬੇਨਤੀ ਕੀਤੀ ਗਈ ਸੀ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਜੱਜ ਹਲਕਾ ਸਰੀਨ ਨੇ ਇਸ ਅਪੀਲ ਨੂੰ ਰਿਜੈਕਟ ਕਰਦੇ ਹੋਏ ਪੰਜਾਬ ਸਰਕਾਰ ਨੂੰ 20,000 ਰੁਪਏ ਦਾ ਜੁਰਮਾਨਾ ਠੋਕਿਆ ਗਿਆ ਸੀ। ਹੋਰ ਸਮਾਂ ਦਿੱਤੇ ਜਾਣ ਸੰਬੰਧੀ ਕੋਈ ਜਿਹੜੀ ਸ਼ਡਿਊਲ ਗਰਾਊਂਡ ਦਾ ਸਰਕਾਰ ਦੇ ਵੱਲੋਂ ਪੇਸ਼ ਨਹੀਂ ਕੀਤਾ ਜਾ ਸਕਿਆ। ਸਰਕਾਰ ਨੂੰ ਹਦਾਇਤ ਕੀਤੀ ਗਈ ਸੀ ਕਿ ਤੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਿੱਤੇ ਗਏ ਫੈਸਲੇ ਲਗਭਗ 1 ਮਹੀਨੇ ਦੇ ਅੰਦਰ ਅੰਦਰ ਸਰਕਾਰ ਹੁਣ ਪੈਨਸ਼ਨਰਸ ਨੂੰ 2.59 ਫੈਕਟਰ ਦੇ ਨਾਲ ਪੈਨਸ਼ਨ ਸੋਧਣ ਦੇ ਲਈ ਮਜਬੂਰ ਹੋਵੇਗੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਪੰਜਾਬ ਸਰਕਾਰ ਨੂੰ ਲਾਗੂ ਕਰਨਾ ਪੈਣਾ ਹੈ, ਕਿਉਂਕਿ ਸਰਕਾਰ ਦੀ ਟਾਲ ਮਟੋਲ ਵਾਲੀ ਨੀਤੀ ਨਹੀਂ ਚੱਲਣੀ। ਹਾਈ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਹਨ ਕਿ ਪੈਨਸ਼ਨ ਨੂੰ 1 ਮਹੀਨੇ ਦੇ ਅੰਦਰ ਅੰਦਰ ਉਹਨਾਂ ਨੂੰ ਬਣਦਾ ਲਾਭ ਜਿਹੜਾ ਹੈ ਉਹ ਦਿੱਤਾ ਜਾਵੇ। ਇਸ ਫੈਸਲੇ ਦੇ ਨਾਲ ਲਾਗੂ ਹੋਣ ਦੇ ਨਾਲ ਪੈਨਸ਼ਨ ਨੂੰ ਕਾਫੀ ਜਿਹੜਾ ਵੱਡਾ ਲਾਭ ਮਿਲੇਗਾ।
ਮਾਸਿਕ ਪੈਨਸ਼ਨ ਦੇ ਵਿੱਚ ਵੀ ਵਾਧਾ ਹੋਵੇਗਾ। ਸੋ ਦੋਸਤੋ, ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ 20,000 ਰੁਪਏ ਜੁਰਮਾਨਾ ਜਿਹੜਾ ਠੋਕਿਆ ਗਿਆ ਸੀਗਾ, ਉਸ ਦੇ ਬਾਰੇ ਇੱਕ ਹੁਣ ਜਿਹੜਾ ਪੱਤਰ ਜਾਰੀ ਕੀਤਾ ਗਿਆ ਹੈ, ਉਹ ਪੱਤਰ ਸਾਰਾ ਤੁਹਾਨੂੰ ਦੱਸ ਦਿੰਦੇ ਹਾਂ ਉਸ ਪੱਤਰ ਦੇ ਵਿੱਚ ਕੀ ਲਿਖਿਆ ਗਿਆ ਹੈ। ਮਿਤੀ 14/7/2025 ਨੂੰ ਲਗਾਏ ਗਏ 20,000 ਦਫ਼ਤਰੀ ਦੇ ਅਨੁਸਾਰ ਅੱਜ ਤੱਕ ਜਮ੍ਹਾਂ ਨਹੀਂ ਕਰਵਾਏ ਗਏ ਹਨ। ਰਾਜ ਦੇ ਵਿਦਵਾਨ ਵਕੀਲ ਦਾ ਤਰਕ ਹੈ ਕਿ ਉਹ 2 ਕੰਮਕਾਜੀ ਦਿਨਾਂ ਦੇ ਅੰਦਰ ਅੰਦਰ ਪੈਸੇ ਜਮ੍ਹਾਂ ਕਰਵਾ ਦੇਣਗੇ। ਮੁੱਖ ਰਿਟ ਪਟੀਸ਼ਨ ਪਟੀਸ਼ਨਰਾਂ ਦੁਆਰਾ ਵੱਖ-ਵੱਖ ਆਧਾਰਾਂ ਤੇ ਆਪਣੀ ਪੈਨਸ਼ਨ ਦੇ ਮਲਈਏ ਅਤੇ ਰੀਫਿਕਸ਼ਨ ਦੇ ਲਈ ਦਾਇਰ ਕੀਤੀ ਗਈ ਸੀ। ਉਕਤ ਰਿਟ ਪਟੀਸ਼ਨ ਦੇ ਪੱਖ ਪੰਜਾਬ ਰਾਜ ਆਪਣੇ ਪ੍ਰਮੁੱਖ ਸਕੱਤਰ ਰਾਹੀਂ ਹਨ। ਵਿੱਤ ਵਿਭਾਗ ਪੰਜਾਬ, ਸਿਵਲ ਸਕੱਤਰ ਚੰਡੀਗੜ੍ਹ, ਪ੍ਰਮੁੱਖ ਸਕੱਤਰ ਸਕੂਲ ਸਿੱਖਿਆ ਵਿਭਾਗ ਪੰਜਾਬ, ਮਿਨੀ ਸਕੱਤਰ ਚੰਡੀਗੜ੍ਹ ਅਤੇ ਲੇਖਾਕਾਰ ਜਨਰਲ A&E Punjab sector 17 Chandigarh ਚੁਣੌਤੀ ਅਧੀਨ 29/10/2021 ਦਾ ਹੁਕਮ ਪੰਜਾਬ ਸਰਕਾਰ ਵਿੱਤ ਵਿਭਾਗ ਦੁਆਰਾ ਪਾਸ ਕੀਤਾ ਗਿਆ ਸੀ। ਅੱਜ ਪੰਜਾਬ ਰਾਜ ਵਿਧਾਨ ਵਕੀਲ ਦੇ ਵੱਲੋਂ ਪਟੀਸ਼ਨਰਾਂ ਦੇ ਦਾਅਵੇ ਨੂੰ ਰੱਦ ਕਰਦੇ ਹੋਏ ਇੱਕ ਭਾਸ਼ਣ ਆਦੇਸ਼ ਸੌਂਪਿਆ ਗਿਆ ਹੈ, ਜਿਸ ਨੂੰ ਪੰਜਾਬ ਸਰਕਾਰ ਦੇ ਸਕੱਤਰ ਸਕੂਲ ਸਿੱਖਿਆ ਵਿਭਾਗ ਦੁਆਰਾ ਪਾਸ ਕੀਤਾ ਗਿਆ ਹੈ। ਅਦਾਲਤ ਵੱਲੋਂ ਪੁੱਛੇ ਗਏ ਇੱਕ ਸਵਾਲ ਤੇ ਕੀ ਦੇ ਸਕੱਤਰ ਸਕੂਲ ਵਿਭਾਗ ਉਹ ਉਕਤ ਆਦੇਸ਼ ਪਾਸ ਕਰਨ ਦੇ ਲਈ ਵਿਅਕਤੀ ਹਨ, ਸੂਬਾਈ ਵਕੀਲ ਨੇ 28/9/2021 ਦੇ ਨੋਟੀਫਿਕੇਸ਼ਨ ਦਾ ਹਵਾਲਾ।